ਝੂਠੀਆਂ ਕੰਪਲੇਨਾਂ ਕਰਨ ਵਾਲੇ ਤੇ ਪਰਚਾ ਦਰਜ ਕਰੋ। ਕਾਲੇ ਧੰਦੇ ਕਰਨ ਵਾਲੇ ਤੇ ਪਰਚਾ ਦਰਜ ਕਰੋ। ਝੂਠੀਆਂ ਦਰਖਾਸਤਾਂ ਪਾਉਣ ਵਾਲੇ ਤੇ ਪਰਚਾ ਦਰਜ ਕਰੋ। ਦਰਜ ਕਰੋ, ਦਰਜ ਕਰੋ। ਆਟੋ ਟੈਕਸੀ ਯੂਨੀਅਨ ਜਿੰਦਾਬਾਦ। ਆਟੋ ਟੈਕਸੀ ਯੂਨੀਅਨ ਜਿੰਦਾਬਾਦ।
ਮੁੜ ਕੇ ਅਖੀ ਰੱਬ ਦਾ ਵਾਸਤਾ ਇੱਕ ਤੇ ਲਾ ਦੋ।
Auto union ਜਿੰਦਾਬਾਦ। Auto taxi union ਜਿੰਦਾਬਾਦ। ਝੂਠੀਆਂ ਦਰਖਾਸਤਾਂ ਦੇਣ ਵਾਲੇ ਤੇ ਪਰਚਾ ਦਰਜ ਕਰੋ। ਦਰਜ ਕਰੋ, ਦਰਜ ਕਰੋ। ਝੂਠੀਆਂ ਦਰਖਾਸਤਾਂ ਦੇਣ ਵਾਲੇ ਤੇ ਪਰਚਾ ਦਰਜ ਕਰੋ। ਦਰਜ ਕਰੋ, ਦਰਜ ਕਰੋ। ਨਸ਼ਾ ਵੇਚਣ ਵਾਲੇ ਤੇ ਪਰਚਾ ਦਰਜ ਕਰੋ। ਦਰਜ ਕਰੋ, ਦਰਜ ਕਰੋ।
ਬਾਬਾ ਤੇਰੀ ਨੇਕ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ।
ਬਾਬਾ ਤੇਰੀ ਨੇਕ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ।
ਜੋ ਹਮਸੇ ਟਕਰਾਏਗਾ
ਚੂਰ ਚੂਰ ਹੋ ਜਾਏਗਾ।
ਜੋ ਹਮਸੇ ਟਕਰਾਏਗਾ
ਚੂਰ ਚੂਰ ਹੋ ਜਾਏਗਾ।
ਹੱਕਾਂ ਲਈ ਜੇ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੇ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਜਹਾਂ ਸੇ ਟਕਰਾਏਗਾ
ਚੂਰ ਚੂਰ ਹੋ ਜਾਏਗਾ।
ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹ ਸਰ ਸਾਰਾ ਜਾਣ ਜਾਣ ਕੇ ਇੱਕ ਗੱਲ ਜਗਨਨਾਥ ਦਾ ਵਿਅਕਤੀ ਆ ਸਰ, ਉਹ ਤੋਂ ਅਹ, ਸਾਰਾ ਸਟੈਂਡ ਪਰੇਸ਼ਾਨ। ਰੋਹਿਤ ਕਿੱਥੇ ਹੈ? ਰੋਹਿਤ?
ਆਓ ਯਾਰ ਰੋਹਿਤ।
ਹਾਂਜੀ ਹਾਂਜੀ।
ਹਾਂ, ਰੋਹਿਤ ਇੱਧਰ।
ਇਹ ਬੰਦਾ ਸਰ ਸੱਚਾਈ ਦੱਸੇਗਾ। ਇਹ ਮਤਲਬ ਕਿ ਨਾ ਕਿਸੇ ਦਬਾਅ ਦੇ ਨਾਲ ਲਿਆਂਦਾ ਗਿਆ।
ਜੋ ਵੀ ਸੱਚਾਈ ਹੈ ਸਰ।
ਇਹਨੇ ਪਹਿਲਾਂ ਵੀ ਕੰਪਲੇਨ ਇਹਦੇ ਬ੍ਰਦਰ ਨੇ ਦਿੱਤੀ ਹੈ। ਦੱਸ ਦੇ ਜੀ।
ਸਰ, ਮੈਨੂੰ ਕਹਿੰਦੇ ਵਾ ਵੀ ਕੁੱਤੇ ਦਾ ਕੰਮ ਕਰੋ। ਮੈਂ ਪਹਿਲਾਂ ਵੀ ਕਰਦਾ ਰਿਹਾ ਉਹਦਾ, ਮਤਲਬ ਜ਼ੋਰ ਜ਼ਬਰਦਸਤੀ ਦੇ ਨਾਲ ਮੇਰੇ ਕੋਲ ਕਰਾਉਂਦਾ ਰਿਹਾ ਤੇ ਹੁਣ ਵੀ ਮੈਨੂੰ ਕਹਿੰਦਾ ਵੀ ਤੇਰੇ ਭਰਾ ਦੀ ਗੱਡੀ ਅੰਦਰ ਤਾਂ ਲੱਗਣ ਦੇਣੀ ਆ, ਚਲਾਉਣ ਦੇਣੀ ਉਹਨੂੰ, ਵੀ ਜੇ ਤੂੰ ਕੰਮ ਮੇਰਾ ਕਰੇਂਗਾ ਤੇ। ਬਹੁਤ ਤੰਗ ਕੀਤਾ ਪਿਆ ਸਰ।
ਤੁਸੀਂ ਫਿਕਰ ਨਾ ਕਰੋ।
ਸਰ
ਤੁਹਾਡੀ ਦਰਖਾਸਤ ਮੈਂ ਏਐਸਪੀ ਸਾਹਿਬ ਨੇ, ਆਈਪੀਐਸ ਅਫਸਰ ਨੇ, ਉਹਨਾਂ ਨੂੰ ਮੈਂ ਮਾਰਕ ਕਰ ਰਿਹਾ ਤੁਹਾਡਾ ਪਹੁੰਚਾ ਦਾਂਗੇ।
ਸਰ, ਬਹੁਤ ਪਰੇਸ਼ਾਨ ਕੀਤਾ ਪਿਆ ਸਾਨੂੰ
ਇਹਨਾਂ ਦੇ ਸਾਹਮਣੇ ਸਰ, ਉਹਨਾਂ ਦੇ ਕੱਲ
ਕੋਈ ਗੱਲ ਨਹੀਂ,
ਸਰ, ਰੋਟੀ ਕਮਾਣੀ ਔਖੀ ਹੋਈ ਪਈ ਆ।
ਆਪਾਂ ਆਫਿਸ ਬੈਠੇ ਆ, ਸਾਰੀ ਗੱਲ ਸਰ ਚੱਲਦੀ ਪਈ ਸੀ।
ਮੈਨੂੰ ਇਹਦੇ ਨਾਲ ਗਲਤ ਬੋਲਿਆ। ਅਸੀਂ ਤੁਹਾਡੇ ਕੋਲ ਚਲਾਉਂਦੇ ਸਾਰੇ, ਤੁਸੀਂ ਮੇਰੇ ਅਫਸਰ ਕਰੇ।
ਇਹਨਾਂ ਨੂੰ ਕਹਿੰਦਾ ਕੋਈ ਨਹੀਂ, ਇੱਥੇ ਤੇ ਕੋਈ ਗੱਲ ਕਰਨੀ ਨਹੀਂ, ਮੈਂ ਬਾਹਰ ਜਾ ਕੇ ਤੁਹਾਨੂੰ ਵੇਖਦਾ ਕਿ
ਤੇ ਫਿਰ ਕਹਿੰਦਾ ਜੀ ਮੈਂ
ਕੋਈ ਗੱਲ ਨਹੀਂ।
ਕੀ ਕਰਨਾ।
ਬੇਦਖਲੀ ਸਰ ਨਾ ਸਰ ਕ੍ਰਿਮੀਨਲ ਪਰਸਨ।
ਨੇ ਉਹ ਉਹ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ, ਉੱਤੇ ਨਸ਼ਾ ਵਿਕਾਣ ਦੀ ਦਰਖਾਸਤ ਉੱਤੇ।
ਸਰ, ਆਟੋ ਚਲਾਉਣਾ ਔਖਾ ਹੋਇਆ ਪਿਆ ਜੇ, ਬੜਾ ਤੰਗ ਕੀਤਾ ਪਿਆ ਜੇ।
ਫਿਰ ਇਹ ਦੇਖੋ, ਇਹ ਸਮਾਜ ਦੀ ਜਿਹੜਾ ਅੰਬੇਡਕਰ ਸਮਾਜ ਦਾ ਤੋਂ ਵੀ ਆਏ ਆ, ਰਾਹੁਲ ਮਲਿਕ ਜੀ ਵੀ ਆਏ, ਉਹਨਾਂ ਨੂੰ ਕੋਈ ਮੰਗ ਪੱਤਰ ਦੇਣ ਚਲੇ ਗਏ ਆ, ਉਹਨਾਂ ਨੇ ਜਾਣਾ ਉੱਥੇ ਵਾਲਮੀਕੀ ਤੇਰਾ। ਤੇ ਸਮਾਜ ਦੀ ਜਥੇਬੰਦੀਆਂ ਸਾਰੀਆਂ ਠੇਕੇਦਾਰਾਂ, ਆਟੋ ਯੂਨੀਅਨ, ਟੈਕਸੀ ਯੂਨੀਅਨ ਦੇ ਨਾਲ ਹੈ। ਉਹਦੇ ਨਾਲ ਸਰ ਸਿਰਫ ਕਾਮਰੇਡ, ਉਹ ਵੀ ਕਾਮਰੇਡ ਇੱਕ ਉਹਨਾਂ ਦਾ ਮੈਂਬਰ ਆ। ਉਹਦੇ ਵਿੱਚ ਉਹ ਕੀ ਕਰਦਾ ਕਿ ਇਹਨਾਂ ਨੇ ਬਣਾਈਆਂ ਸਰ ਸ਼ਿਫਟਾਂ, ਅੱਠ ਤੋਂ ਅੱਠ ਗੱਡੀ ਚੱਲਦੀ ਆ। ਉਹ ਅੱਠ ਤੋਂ ਜਿਹੜੀ ਸ਼ਿਫਟ ਤੋਂ ਬਾਅਦ ਵੀ ਕਾਮਰੇਡ ਅੰਦਰ ਆਟੋ ਚਲਾਵੇ। ਵੇਖੋ, ਰੂਲ ਐਂਡ ਰੈਗੂਲੇਸ਼ਨ ਸਾਰਾ ਲਿਖਿਆ, ਪਰ ਇਹ ਉਹ ਆਪਣੀ ਯੂਨੀਅਨ ਦੇ ਬਲ ਦੇ ਉੱਤੇ ਕਹਿੰਦੇ ਕਿ ਮੈਂ ਚੌਵੀ ਘੰਟੇ ਗੱਡੀ ਚਲਾਵਾਂ। ਸਰ, ਉਹ ਤੇ ਹੋਣਾ ਨਹੀਂ। ਯਾਰ ਦੱਸੋ, ਆਟੋ ਤੇ ਟੈਕਸੀ ਵਾਲੇ ਵੀਰ ਆ ਕਿ ਤੁਹਾਨੂੰ ਠੇਕੇਦਾਰ ਕੋਈ ਤੰਗ ਪਰੇਸ਼ਾਨੀ ਕਰਦੇ ਆ?
ਨਹੀਂ ਜੀ ਨਹੀਂ, ਨਹੀਂ ਜੀ ਨਹੀਂ।
ਤੁਹਾਡੇ ਕੋਲ ਕੋਈ ਗਲਤ ਪੈਸਾ ਲੈਂਦੇ ਆ? ਸਰ, ਇਕੱਲਾ ਬੰਦਾ ਸਾਰਿਆਂ ਨੂੰ ਰਾਤ, ਕਿਉਂਕਿ ਤੇ ਪੰਦਰਾਂ ਆਟੋ ਆਪਣੇ ਚੱਲਦੇ ਉਹਦੇ ਆਪਣੇ, ਸਿਰਫ ਉਹਦੇ ਆਪਣੇ ਡਰਾਈਵਰ ਆ।
ਕੋਈ ਗੱਲ ਨਹੀਂ,
ਇਹਦੀਆਂ ਵੀਡੀਓ ਪਈਆਂ ਵਾ।
ਹਫਤੇ ਦਸ ਦਿਨ ਦਾ ਟਾਈਮ ਦਿਓ ਆਪਣਾ।
ਨਹੀਂ ਸਰ, ਛੋਟੀ ਭੈਣ ਦੀ ਬੇਨਤੀ ਹੈ ਕਿ ਤੁਸੀਂ ਹਰ ਵਾਰ ਆਪਣੀ ਕਹਿੰਦੇ ਹੋ।
ਕਹਿੰਦਾ ਜੀ ਮੈਂ ਬੇਦਖਲੀ ਲੈ ਲਈ ਆ, ਮੈਂ ਸਾਰਿਆਂ ਨੂੰ ਮਾਰਨਾ।
ਉਹ ਮੀਨਾ ਸਾਹਿਬ ਕਰ ਰਹੀ ਹੈ।
ਮੇਰੀ ਬੇਨਤੀ ਸੁਣੋ ਕਿ ਮੈਨੂੰ ਵੀ ਮਾਣ
ਸਰ,
ਮੀਨਾ ਸਾਹਿਬ ਦੇ ਸਾਹਮਣੇ ਸਭ ਕੁਝ ਹੋਇਆ ਸਰ।
ਹੁੰਦਾ ਵਾ ਕਿ ਮਾਣ ਹੁੰਦਾ ਕਿ ਮੈਂ ਆਪਣੇ
ਦੋ ਦਿਨ ਦਾ ਟਾਈਮ ਆ।
ਹੁਣ ਸਿਮਰਨ, ਕੀ ਚਾਹਨੀ ਹੈ?
ਭਰਾ ਕੋਲ ਚੱਲੀ ਆ ਕਿ ਮੇਰਾ ਕੰਮ ਹੋਊਗਾ।
ਕੀ ਚਾਹਨੀ? ਕੰਮ ਤਾਂ ਕਰ ਹੀ ਰਹੇ ਹਾਂ।
ਇਹਨਾਂ ਦੇ ਸਰ ਦੇ ਸਾਹਮਣੇ, ਐਸਐਚਓ ਦੇ ਸਾਹਮਣੇ ਕੱਲ ਉਹ ਕਹਿੰਦਾ ਕਿ ਚਲੋ ਬਾਹਰ। ਹਲੇ ਕਿ ਕਦੇ ਤੁਸੀਂ ਨਹੀਂ ਆਖਿਆ ਕਿ ਮੇਰੇ ਆਫਿਸ ਚੋਂ ਬਾਹਰ ਚੱਲੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹਦੀ ਹਿੰਮਤ ਹੈਗੀ। ਫਿਰ ਮੈਨੂੰ ਐਂ ਕਰਕੇ ਕਹਿੰਦਾ ਕਿ ਤੈਨੂੰ ਦੇਖ ਲੂੰਗਾ, ਤੇ ਫਿਰ ਮੇਰੇ ਭਰਾ ਦੇ ਸਾਹਮਣੇ ਮੈਨੂੰ ਕੋਈ ਗੋਲੀ
ਉਹ ਮੈਂ ਟਾਈਮ ਤਾਂ ਦੇ ਦੇ,
ਸਰ, ਅੱਗੇ ਦਸ
ਮਾਰੇ ਤੇ ਫਿਰ ਕੀ ਫਾਇਦਾ?
ਟਾਈਮ ਤਾਂ ਦੇ ਦੋ, ਟਾਈਮ ਤਾਂ ਦੇ ਦੋ।
ਤਿੰਨ ਦਿਨ ਦਾ ਸਮਾਂ,
ਦਸ ਦਰਖਾਸਤ ਇਹਦੇ ਖਿਲਾਫ ਜਮ੍ਹਾਂ।
ਚਲੋ, ਹਫਤੇ ਦਾ, ਹਫਤੇ ਦਾ।
ਨਹੀਂ ਨਹੀਂ ਸਰ, ਤਿੰਨ ਦਿਨ
ਸਰ
ਦਿਨ ਦਾ ਸਮਾਂ।
ਦਾ ਟਾਈਮ ਆ
ਨਾ ਨਹੀਂ, ਇੱਕ ਮਿੰਟ ਸਰ, ਨਾ ਸਰ, ਚਲੋ ਆਪਾਂ ਆਪਣੀ ਮੰਗ ਉੱਤੇ ਲਿਖਣੀ ਹੋਈ ਹੈ, ਤਿੰਨ ਦਿਨਾਂ ਦਾ ਹੋਣਾ। ਬੇਨਤੀ ਇਹ ਹੈ ਕਿ ਸਾਡੇ ਰੇਲਵੇ ਸਟੇਸ਼ਨ ਦੇ ਅੰਦਰ ਇੰਟਰਫੇਅਰ ਨਾ ਕਰੇ ਮੇਰਾ ਸਾਹਿਬ। ਚਲੋ ਜੇ ਸਰ ਤੁਹਾਡੀ ਡਿਊਟੀ ਲਗਾ ਰਹੇ, ਤੁਹਾਡੇ ਅੱਗੇ ਵੀ ਬੇਨਤੀ ਹੈ ਕਿ ਸਟੇਸ਼ਨ ਦੇ ਅੰਦਰ ਇੰਟਰਫੇਅਰ ਨਾ ਕਰੇ। ਜਿੰਨੀ ਅ, ਠੇਕੇਦਾਰਾਂ ਕੋਲ ਜਗ੍ਹਾ, ਉਹ ਉਨੇ ਹੀ ਆਟੋ ਲਗਵਾ ਸਕਦੇ, ਉਹ ਤੋਂ ਵੱਧ ਕੇ ਸਰ ਲਗਵਾ ਨਹੀਂ ਸਕਦੇ। ਤੇ ਪਹਿਲੀ ਗੱਲ ਜਿਹੜਾ ਕਿ ਅ, ਪੁਲਿਸ ਪ੍ਰਸ਼ਾਸਨ ਵੀ ਕਹਿੰਦਾ ਕਿ ਜਿਹੜੀ ਨਸ਼ੇ ਨੂੰ ਠੱਲ ਪਾਣੀ, ਤੇ ਠੇਕੇਦਾਰਾਂ ਨੇ ਵੀ ਇਹੀ ਕਦਮ ਚੁੱਕਿਆ ਕਿ ਇਹ ਸਾਡੇ ਆਟੋ ਦੀ ਆੜ ਦੇ ਵਿੱਚ ਇੱਥੇ ਨਸ਼ਾ ਵਿਕਾਉਂਦਾ ਆ ਤੇ ਇਹ- ਇਹ ਨਸ਼ਾ ਵਿਕਾ ਰਿਹਾ ਇੱਥੇ, ਤੇ ਉਹਨੇ ਇਹਨਾਂ ਨੇ ਇਹਨਾਂ ਨੇ ਉਹਨਾਂ ਦੀ ਗੱਡੀਆਂ ਨਹੀਂ ਲੱਗਣ ਦੇਣੀਆਂ ਜਿਹੜੇ ਗਲਤ
ਤੇ ਸਾਡੇ ਸਟੇਸ਼ਨ ਦੇ ਅੰਦਰ ਇਹ ਗਲਤ ਕੰਮ ਨਾ ਕੋਈ ਕਰੇ। ਇਹ ਇੱਥੇ ਉੱਥੇ ਕਰਦਾ ਗੁੰਡਾਗਰਦੀ।
ਹੋਟਲ 'ਚ ਜੂਏ ਖੇਡਦੇ ਪਏ ਆ।
ਕੰਮ ਕਰਦੇ ਆ, ਤੇ ਸਾਡੇ ਰੇਲਵੇ ਸਟੇਸ਼ਨ ਦੀ ਹੱਦ ਵਿੱਚ ਇੰਟਰਫੇਅਰ ਨਾ ਕਰੇ।
ਕੋਈ ਗੱਲ
ਉਹਦੇ ਹੋਟਲ 'ਚ ਜੂਏ ਚੱਲਦੇ ਪਏ, ਬੁੱਕਾਂ ਵਗੈਰਾ ਲੱਗਦੀਆਂ ਪਈਆਂ ਵਾ।
ਨਹੀਂ।
ਇਹ ਸਰ ਇਹਦੇ ਨਾਲ ਹੀ ਸਰ, ਇਹਦੇ ਆਲਰੇਡੀ ਇੱਥੇ ਦਰਖਾਸਤ।
ਇੱਕ ਮਿੰਟ ਸਰ।
ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਮੈਂ ਜੀ ਯੂਥ ਵਿੰਗ ਚੇਅਰਮੈਨ ਪੰਜਾਬ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ। ਜਿ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਜਿਹੜੇ ਸਾਡੇ ਮਜ਼ਦੂਰ ਵਰਗ ਆ, ਜਿਹੜੀ ਆਪਣੀ ਦਹਾਂ ਨੌਵਾਂ ਦੀ ਕਿਰਤ ਕਮਾਈ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪ- ਪਾਲਣ ਪੋਸ਼ਣ ਕਰਦੇ ਆ, ਪਰ ਇੱਕ ਜਗਪ੍ਰੀਤ ਜੱਗਾ ਨਾਮ ਦਾ ਜਿਹੜਾ ਲੜਕਾ ਆ, ਜਿਸ ਤੇ ਆਏ ਦਿਨ ਕੋਈ ਨਾ ਕੋਈ ਸਾਡਾ ਵੀਰ ਭਰਾ ਕੰਪਲੇਨਾਂ ਕਰਦਾ ਹੀ ਪਿਆ। ਅਗਰ ਉਹ ਬੰਦਾ ਸਹੀ ਹੋਵੇ ਤੇ ਉਹ ਤੇ ਕੰਪਲੇਨ ਕੋਈ ਕਿਉਂ ਕਰੇਗਾ? ਹੁਣ ਵੀ ਉਹਨੇ ਕੀ ਕੀਤਾ ਆ ਕਿ ਸਾਡੇ ਜਿਹੜਾ ਇੰਨਾ ਪਰਿਵਾਰ ਰੋਜੀ ਰੋਟੀ ਆਪਣੀ ਜਿਹੜੀ ਕਮਾ ਰਿਹਾ ਵਾ ਰੇਲਵੇ ਸਟੇਸ਼ਨ ਤੇ ਆਟੋ ਚਲਾ ਕੇ ਜਾਂ ਟੈਕਸੀ ਚਲਾ ਕੇ, ਹੁਣ ਉਹ ਕੀ ਕਰਦਾ ਪਿਆ ਕਿ ਜਿਹੜਾ ਕਿ ਤੁਹਾਨੂੰ ਅ, ਵੀਰਾਂ ਭਰਾਵਾਂ ਨੇ ਦੱਸਿਆ ਹੀ ਆ ਕਿ ਉਹਦਾ ਕੰਮ ਕੀ ਆ, ਜਿਹੜਾ ਕਿ ਛੇਵਾਂ ਦਰਿਆ ਜਿਹੜਾ ਵਗਦਾ ਪਿਆ ਨਸ਼ੇ ਦਾ, ਉਸਨੇ ਅ ਸਾਡੇ ਭਰਾ ਨੂੰ ਜਿਹੜਾ ਚਿੱਟਾ ਵਿਕਾਣ ਦੀ ਆੜ ਦੇ ਵਿੱਚ ਜੋ ਰੋਹਿਤ ਦੇ ਕਹਿਣ ਦੇ ਮੁਤਾਬਿਕ ਆ ਕਿ ਉਹ ਉਹਨੂੰ ਜਿਹੜਾ ਨਸ਼ਾ ਉਸੇ ਕਾਰਨ ਲੱਗ ਚੁੱਕਾ, ਉਹਦੀ ਤੇ ਜ਼ਿੰਦਗੀ ਖਰਾਬ ਕਰ ਦਿੱਤੀ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਜਿਹੜਾ ਬੰਦਾ ਆ, ਇਹ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਤੇ ਦੂਸਰਾ ਨੰਬਰ ਕਿ ਸਾਡੇ ਜਿਹੜਾ ਪਰਿਵਾਰ ਆ, ਠੇਕੇਦਾਰ ਜਿਹੜੇ ਜਿਨ੍ਹਾਂ ਕਰਕੇ ਇੰਨਾ ਪਰਿਵਾਰ ਰੋਜੀ ਰੋਟੀ ਆਪਣੇ ਕਮਾ ਰਿਹਾ ਆ, ਉਹਨਾਂ ਤੇ ਵੀ ਗਲਤ ਐਲੀਗੇਸ਼ਨ ਲਗਾ ਰਿਹਾ ਆ। ਆਹ ਸਾਰਾ ਆਟੋ ਪਰਿਵਾਰ ਟੈਕਸੀ ਯੂਨੀਅਨ ਆਈ ਆ, ਇਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ ਆ। ਬਕਾਇਦਾ ਕੀ ਹੈ, ਇਹਦੇ ਕੋਈ ਦਸ ਪੰਦਰਾਂ ਆਟੋ ਚੱਲਦੇ ਆ ਅੰਦਰ। ਉਹ ਅਗਰ ਗਲਤ ਕੰਮ ਉਹਨਾਂ ਕੋਲ ਕੋਈ ਕਰਵਾ ਰਿਹਾ ਆ ਤੇ ਠੇਕੇਦਾਰਾਂ ਦੀ ਪਹਿਲ ਹੈ ਕਿ ਜਿਹੜੀ ਪੰਜਾਬ ਗੌਰਮੈਂਟ ਹੈ ਜਾਂ ਪੁਲਿਸ ਪ੍ਰਸ਼ਾਸਨ ਆ ਕਿ ਅਸੀਂ ਉਹਨਾਂ ਦਾ ਸਾਥ ਦਈਏ ਕਿ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਕਰ ਸਕੀਏ। ਤੇ ਇਹਨਾਂ ਨੇ ਵੀ ਬੜਾ ਵਧੀਆ ਸਰਕਾਰ ਦੇ ਸਾਥ ਦਿੱਤਾ ਆ ਕਿ ਅਸੀਂ ਇਹ ਗਲਤ ਕੰਮ ਰੇਲਵੇ ਸਟੇਸ਼ਨ ਤੇ ਨਹੀਂ ਹੋਣ ਦੇਣਾ। ਪਰ ਅਸੀਂ ਆਸ ਕਰਦੇ ਹਾਂ ਡੀਸੀਪੀ ਆਲਮ ਵਿਜੇ ਆਲਮ ਜੀ ਕੋਲ ਕਿ ਜਿਹੜਾ ਕਿ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਜਗਪ੍ਰੀਤ ਜੱਗੇ ਤੇ ਕਰਵਾਉਣਗੇ। ਅਗਰ ਨਹੀਂ ਕਰਵਾਉਣਗੇ ਤੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਅਧਿਕਾਰ ਦਿੱਤਾ ਆਰਟੀਕਲ ਉੱਨੀ ਦੇ ਵਿੱਚ ਕਿ ਅਸੀਂ ਆਪਣੇ ਹੱਕਾਂ ਦੀ ਲੜਾਈ ਜਿਹੜੀ ਸੜਕਾਂ ਦੇ ਉੱਪਰ ਆ ਕੇ ਸੰਘਰਸ਼ ਕਰ ਸਕਦੇ ਹਾਂ। ਤੇ ਅਸੀਂ ਤਿੰਨ ਦਿਨ ਦਾ, ਜਿਸ ਤਰ੍ਹਾਂ ਕਿ ਮੰਗ ਪੱਤਰ ਦੇ ਵਿੱਚ ਵੀ ਆਪਾਂ ਦੱਸਿਆ ਆ ਕਿ ਤਿੰਨ ਦਿਨਾਂ ਦੇ ਵਿੱਚ ਅਗਰ ਉੱਤੇ ਕਾਰਵਾਈ ਹੋ ਜਾਂਦੀ ਆ, ਤੇ ਜਿਸ ਤਰ੍ਹਾਂ ਕਿ ਬੋਵੀ ਜੀ ਦੱਸ ਕੇ ਗਏ ਆ ਕਿ ਸ਼ਾਮੀ ਇੱਕ ਜਿਹੜੀ ਆਪਣੇ ਜਥੇਬੰਦੀਆਂ ਦੇ ਨਾਲ ਗੱਲ ਕਰਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਵੱਡੇ ਲੈਵਲ ਤੇ, ਕਿਉਂਕਿ ਇਹ ਸ਼ੋਰਟਲੀ ਟਾਈਮ ਦੇ ਵਿੱਚ ਇਹਨੇ ਹੀ ਧਰਨਾ ਲਿਖਿਆ ਸੀ। ਪਰ ਜਿਹੜਾ ਕਹਿੰਦੇ ਕਿ ਇਹ ਵੀਰ ਜਿੰਨੇ ਵੀ ਆਏ ਜਾਗਦੀ ਜ਼ਮੀਰਾਂ ਵਾਲੇ ਆਏ ਆ, ਤੇ ਜਾਗਦੀ ਜ਼ਮੀਰਾਂ ਵਾਲੇ ਹੀ ਸੰਘਰਸ਼ ਕਰਦੇ ਆ, ਤੇ ਜਾਗਦੀ ਜ਼ਮੀਰਾਂ ਨੂੰ ਨਾ ਕੋਈ ਡਰਾ ਸਕਦਾ ਆ, ਨਾ ਕੋਈ ਧਮਕਾ ਸਕਦਾ ਆ। ਤੇ ਅਸੀਂ ਤਿੰਨ ਦਿਨਾਂ ਬਾਅਦ ਫਿਰ ਇੱਕ ਵੱਡੀ ਰਣਨੀਤੀ ਤਿਆਰ ਕਰਕੇ ਤੇ ਪਰਚਾ, ਕਿਉਂਕਿ ਇਹ ਹੈ ਚਲੋ ਐਡਾ ਯੋਗਾ ਹੈ ਨਹੀਂ ਇਹ ਲਈ ਰਣਨੀਤੀ ਤਿਆਰ ਕਰੀਏ, ਪਰ ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਿਉਂ ਇਹ 'ਤੇ ਢਿੱਲ ਵਰਤਦਾ ਪਿਆ। ਇਹ ਕ੍ਰਿਮੀਨਲ ਬੰਦਾ, ਤੇ ਪਰਚੇ ਵੀ ਦਰਜ ਆ। ਤੇ ਅਗਰ ਤਿੰਨ ਦਿਨਾਂ ਬਾਅਦ ਕਾਰਵਾਈ ਹੋ ਗਈ ਠੀਕ ਆ, ਨਹੀਂ ਤਾਂ ਵੱਡੇ ਲੈਵਲ ਤੇ ਸੰਘਰਸ਼ ਕੀਤਾ ਜਾਏਗਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।
ਹਾਂਜੀ, ਜੈ ਭਗਵਾਨ ਵਾਲਮੀਕ ਜੀ, ਜੈ ਭੀਮ, ਜੈ ਭਾਰਤ। ਮੈਂ Bobby Verka, Punjab youth wing chairman, Ambedkar ਸਮਾਜ ਦਲ ਤੋਂ। ਅੱਜ ਜਿਹੜਾ ਇਹ ਕਾਫੀ ਟਾਈਮ ਤੋਂ ਇੱਕ ਜਿਹੜਾ ਜਗਪ੍ਰੀਤ ਸਿੰਘ ਜੱਗਾ, ਉਹਦੇ ਵੱਲੋਂ ਕਾਫੀ ਝੂਠੀਆਂ ਦਰਖਾਸਤਾਂ ਪਾਈਆਂ ਜਾ ਰਹੀਆਂ, ਆਟੋ ਯੂਨੀਅਨ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਮਤਲਬ ਕਿ ਉਹ ਆਪਣੀ ਗੁੰਡਾਗਰਦੀ, ਆਪਣਾ ਰੋਹਬ ਇਹਨਾਂ ਤੇ ਜਮਾ ਕੇ ਇਹਨਾਂ ਕੋਲ ਗਲਤ ਕੰਮ ਕਰਵਾਉਂਦਾ ਔਰ ਉਹਨਾਂ ਨੂੰ ਮਤਲਬ ਹਰਾਸਮੈਂਟ ਕਰਦਾ। ਔਰ ਜਿਸ ਕਰਕੇ ਜਿਹੜੇ ਸਾਡੇ ਮੂਲ ਨਿਵਾਸੀ, ਜਿਹੜੇ ਮੂਲ ਨਿਵਾਸੀ ਅਮਨ ਮੂਲ ਨਿਵਾਸੀ ਜੀ ਹੈ, ਔਰ ਜਿਹੜੇ ਠੇਕੇਦਾਰ ਹੈ ਸਾਡੇ ਸੰਨੀ ਭਾਜੀ, ਅਰਜੁਨ ਗਿੱਲ ਜੀ, ਇਹਨਾਂ ਨੇ ਵਧੀਆ, ਬਹੁਤ ਵਧੀਆ ਯੂਨੀਅਨ ਲਈ ਉਪਰਾਲਾ ਕੀਤਾ, ਬੜੇ ਵਧੀਆ ਇਹਨਾਂ ਲਈ ਉਹਨਾਂ ਨੇ ਸੋਚ ਸੋਚੀ ਹੈ। ਹਰ ਚੀਜ਼ ਇਹਨਾਂ ਦਾ ਖਿਆਲ ਰੱਖਦੀ ਹੋਈ ਉਹਨਾਂ ਨੂੰ ਨਾਲ ਲੈ ਕੇ ਤੁਰਦੇ ਪਏ ਹੈ, ਜਿਹੜਾ ਕਿ ਜੱਗੇ ਨੂੰ ਰਾਸ ਨਹੀਂ ਆ ਰਿਹਾ। ਅੱਜ ਆਪਾਂ ਡੀਸੀਪੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ, ਜਿਸ 'ਚ ਆਪਾਂ ਮੰਗ ਕੀਤੀ ਕਿ ਇਹ ਜਿਹੜੀ ਬਣਦੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ। ਅਗਰ ਨਹੀਂ ਕੀਤੀ ਜਾਂਦੀ, ਤਿੰਨ ਦਿਨਾਂ ਬਾਅਦ ਫਿਰ ਆਪਾਂ ਆਪਣੀ ਸੰਸਥਾ ਪੂਰੀ ਸ਼ਾਮ ਨੂੰ ਪ੍ਰੈਸ ਕਾਨਫਰੰਸ ਵੀ ਕਰਨ ਲੱਗੇ ਹਾਂ। ਔਰ ਤਿੰਨ ਦਿਨਾਂ ਬਾਅਦ ਅਗਰ ਜੇ ਨਹੀਂ ਸੁਣਵਾਈ ਹੁੰਦੀ, ਕਿਉਂਕਿ ਬਾਰ-ਬਾਰ ਧਰਨੇ ਦੀ ਕੋਲ ਦੇ ਕੇ ਉਹੀ ਦਿੰਦਾ ਧਰਨੇ ਦੀ ਕੋਲ, ਸਾਡੇ ਵੱਲੋਂ ਕਿਸੇ ਵੱਲੋਂ ਕਾਲ ਨਹੀਂ ਆਈ ਔਰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ ਵਾ। ਅਗਰ ਬਣਦੀ ਕਾਰਵਾਈ ਨਾ ਹੋਈ ਤੇ ਫਿਰ ਅਸੀਂ ਵੱਧ ਤੋਂ ਵੱਧ ਜਥੇਬੰਦੀਆਂ ਸਾਰੀਆਂ ਤਿਆਰ ਬਰ ਤਿਆਰ ਬੈਠੀਆਂ। ਅਸੀਂ ਇਹਨਾਂ ਦੇ ਕਰ ਆਪਣੀ ਮਜ਼ਦੂਰ ਏਕਤਾ ਜਿਹੜੀ ਯੂਨੀਅਨ ਹੈਗੀ, ਇਹਨਾਂ ਕਰਕੇ ਆਪਾਂ ਬਹੁਤ ਜਲਦ ਫਿਰ ਰੋਡਾਂ ਤੇ ਵੱਡੇ ਪੱਧਰ ਤੇ ਧਰਨਾ ਲਾਵਾਂਗੇ ਜੀ। ਜੈ ਭੀਮ, ਜੈ ਭਾਰਤ।
ਮੇਰਾ ਨਾਮ ਨਰਿੰਦਰ ਗੋਲਡੀ ਹੈ ਜੀ ਔਰ ਮੈਂ ਰੇਲਵੇ ਸਟੇਸ਼ਨ ਦੀ ਪਾਰਕਿੰਗ ਦਾ ਇੰਚਾਰਜ ਹਾਂ ਜੀ। ਮੁੱਦਾ ਇਹੋ ਹੀ ਹੈ ਜੀ ਵੀ ਇੱਕ ਜਿਹੜਾ ਬੰਦਾ ਆ, ਨਾ ਤੇ ਉਹ ਆਟੋ ਚਾਲਕ ਆ ਤੇ ਨਾ ਉਹ ਕੋਈ ਪ੍ਰਧਾਨ ਸੀ। ਅੱਜ ਉਹ ਆਪਣੇ ਆਪ ਨੂੰ ਆਟੋ ਯੂਨੀਅਨ ਦਾ ਪ੍ਰਧਾਨ ਦੱਸ ਕੇ ਤੇ ਸਾਡੇ ਤੇ ਕੰਪਲੇਂਟਾਂ ਕਰਨ ਦੀ ਕੋਸ਼ਿਸ਼ ਕਰ ਰਿਹਾ ਜੀ, ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਅੱਜ ਦੋ ਜਗਪ੍ਰੀਤ ਜੱਗਾ ਨਾਂ ਦਾ ਜਿਹੜਾ ਬੰਦਾ ਜੀ, ਅੱਜ ਦੋ ਸਾਲ ਦੇ ਕਰੀਬ ਹੋ ਚੱਲੇ ਆ ਜੀ। ਰੇਲਵੇ ਤੇ ਕੋਈ ਐਸਾ ਹੀ ਤਾਂ ਕੰਮ ਹੋਏ ਨਹੀਂ, ਅੱਜ ਹੀ ਦੋ ਸਾਲਾਂ ਬਾਅਦ ਹੀ ਇਹ ਤੰਗ ਹੋਣੇ ਸੀ ਜੀ। ਇਹ ਜਿੰਨੇ ਵੀ ਆਟੋ ਚਾਲਕ ਨੇ, ਆਟੋ ਚਾਲਕ ਨਾਲ ਖੜੇ ਨੇ ਜੀ, ਜਿੰਨੇ ਵੀ ਬੈਟਰੀ ਵਾਲੇ ਨੇ ਜਾਂ ਦੂਸਰੇ ਆਟੋ ਵਾਲੇ ਨੇ, ਉਹ ਸਾਰੇ ਨਾਲ ਖੜੇ ਨੇ ਜੀ। ਟੈਕਸੀ ਵਾਲੇ ਸਾਡੇ ਨਾਲ ਖੜੇ ਆ ਜੀ। ਇਹਨਾਂ ਨੂੰ ਕੋਈ ਪਰੇਸ਼ਾਨੀ ਤੇ ਹੈਗੀ ਨਹੀਂ ਜੀ, ਉਹਨੂੰ ਇਕੱਲੇ ਨੂੰ ਪਰੇਸ਼ਾਨੀ ਹੈ ਜੀ। ਜਿਹੜੇ ਕੋਈ ਉਹਦੇ ਨਾਲ ਦੋ ਚਾਰ ਪੰਜ ਚੱਲਦੇ ਨੇ ਜੀ, ਉਹ ਅਸਲ 'ਚ ਬਲੈਕਮੇਲ ਕਰਨਾ ਚਾਹੁੰਦਾ ਜੀ ਸਾਨੂੰ, ਜਿਹੜਾ ਕਿ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ ਔਰ ਨਾ ਹੀ ਅਸੀਂ ਉੱਥੇ ਨਸ਼ਾ ਵਿਕਣ ਦੇਵਾਂਗੇ ਔਰ ਮਾੜਾ ਕੰਮ ਕੋਈ ਵੀ ਨਹੀਂ ਹੋਣ ਦੇਵਾਂਗੇ ਉੱਥੇ ਰੇਲਵੇ ਸਟੇਸ਼ਨ ਤੇ। ਔਰ ਗੱਡੀਆਂ ਜਿਹੜੀਆਂ ਲੱਗਣਗੀਆਂ, ਕਿਉਂਕਿ ਸਾਨੂੰ ਸਰਕਾਰ ਨੇ ਆਪਣੀ ਉਹ ਰਿਕੁਆਇਰਮੈਂਟ ਕੀਤੀ ਹੈ ਜਗ੍ਹਾ, ਉਹ ਸਾਡੀ ਮਰਜ਼ੀ ਨਾਲ ਗੱਡੀਆਂ ਲੱਗਣੀਆਂ। ਅਸੀਂ ਕਿਹੜੀ ਗੱਡੀ ਲਾਉਣੀ ਔਰ ਕਿਹੜੀ ਗੱਡੀ ਬਾਹਰ ਕੱਢਣੀ ਹੈ, ਇਹ ਸਾਨੂੰ ਨਹੀਂ ਸਿਖਾ ਸਕਦੇ ਵੀ ਕਿਹੜੀ ਗੱਡੀ ਲਾਵਾਂ ਤੇ ਕਿਹੜੀ ਨਾ ਲਾਵਾਂ, ਜਾਂ ਇਹ ਸਾਨੂੰ ਉੱਥੋਂ ਦੇ ਰੂਲ ਰੈਗੂਲੇਸ਼ਨ ਨਹੀਂ ਸਮਝਾ ਸਕਦੇ। ਸਾਨੂੰ ਸਰਕਾਰ ਨੇ ਪ੍ਰੋਵਾਈਡ ਕੀਤੀ ਉਹ ਜਗ੍ਹਾ, ਅਸੀਂ ਆਪਣੇ ਮੁਤਾਬਕ ਉੱਥੇ ਰੂਲ ਰੈਗੂਲੇਸ਼ਨ ਬਣਾਵਾਂਗੇ ਜੀ।
ਅੱਜ ਡੀਸੀਪੀ ਲਾਉਣ ਆਰਡਰ ਨੂੰ ਮਿਲੇ, ਕੀ ਆਸ਼ਵਾਸਨ ਤੁਹਾਨੂੰ ਦਵਾਇਆ?
ਉਹਨਾਂ ਨੂੰ ਆਸ਼ਵਾਸਨ ਤੇ ਇਹੋ ਹੀ ਦਵਾਇਆ ਜੀ ਸਾਨੂੰ ਵੀ ਜੋ ਵੀ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ, ਵੀ ਜਿਸ ਤਰ੍ਹਾਂ ਉਹ ਸਾਨੂੰ ਪਰੇਸ਼ਾਨ ਕਰ ਰਿਹਾ। ਤੇ ਅਸੀਂ ਜਿਹੜੀ ਮੰਗ ਪੱਤਰ ਦਿੱਤਾ ਉਹਦੇ ਵਿੱਚ ਦਿੱਤਾ, ਜੇ ਉਹ 'ਤੇ ਕਾਰਵਾਈ ਨਾ ਹੋਈ ਤੇ ਤਿੰਨ ਦਿਨਾਂ ਬਾਅਦ ਅਸੀਂ ਫਿਰ ਆਪਣੀ ਰਣਨੀਤੀ ਤਿਆਰ ਕਰਾਂਗੇ ਜੀ।
ਮੇਰਾ ਨਾਮ ਓਮ ਪ੍ਰਕਾਸ਼ ਕਾਕਾ ਜੀ, ਮੈਂ ਰੇਲਵੇ ਸਟੇਸ਼ਨ ਨਾਈਟ ਸ਼ਿਫਟ ਦਾ ਇੰਚਾਰਜ ਹਾਂ ਜੀ। ਵੀ ਇਸ ਤਰ੍ਹਾਂ ਹੈ ਕਿ ਵੀ ਇੱਕ ਜਗਪ੍ਰੀਤ ਜੱਗਾ ਨਾਂ ਦਾ ਇਨਸਾਨ ਆਟੋ ਚਾਲਕਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਆ, ਨਾਲੇ ਸਾਨੂੰ ਵੀ ਕਰਦਾ ਆ। ਵੀ ਉਹਦੇ ਵਿੱਚ ਵੀ ਉਹ ਆਟੋ ਦੀ ਆੜ ਦੇ ਵਿੱਚ ਉਹ ਨਸ਼ਾ ਵੇਚਣਾ ਚਾਹੁੰਦਾ, ਦੋ ਨੰਬਰ ਦੇ ਕੰਮ ਕਰਦਾ ਆ। ਅਸੀਂ ਇਹ ਕੰਮ ਤੋਂ ਅਸੀਂ ਬਿਲਕੁਲ ਹੋਣ ਹੀ ਨਹੀਂ ਦੇਣਾ, ਇਹ ਤੇ ਸੋਚੇ ਨਾ। ਦੂਜੀ ਗੱਲ ਇਹ ਹੈਗੀ ਹੈ ਕਿ ਵੀ ਅਸੀਂ ਅੱਜ ਡੀ ਸੀ ਪੀ ਸਾਹਿਬ ਦਫ਼ਤਰ ਆਏ ਹਾਂ, ਵੀ ਅੱਜ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਵੀ ਜੇ ਸਾਡੀ ਮੰਗ ਨਹੀਂ ਸੁਣੀ ਗਈ ਤੇ ਤਿੰਨ ਦਿਨ ਦਿਨਾਂ ਦੇ ਬਾਅਦ ਅਸੀਂ ਧਰਨੇ ਵੱਲ ਨੂੰ ਫਿਰ ਸੋਚਾਂਗੇ ਜੀ, ਜੇ ਨਾ ਸੁਣੀ ਗਈ ਸਾਡੀ ਤਾਂ ਜੀ।
ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਉਹਨਾਂ ਨੇ ਆਸ਼ਵਾਸਨ ਇਹੀ ਦਵਾਇਆ ਕਿ ਵੀ ਉਹ ਤੇ ਬਣਦੀ ਕਾਰਵਾਈ ਕਰਾਂਗੇ।
ਤੇ ਕੀ ਗੱਲ ਹੋਈ ਤੁਹਾਨੂੰ?
ਜੈ ਸ਼੍ਰੀ ਰਾਮ ਭਾਈ, ਰੋਹਿਤ ਹੈ ਮੇਰਾ ਨਾਮ ਭਾਈ।
ਹਾਂਜੀ, ਕੀ ਗੱਲ ਹੋਈ?
ਭਾਈ ਮੇਰੇ ਨਾਲ ਮੇਰੇ ਕੋਲ ਪਹਿਲਾਂ ਚਿੱਟਾ ਵਿਕਾਉਂਦਾ ਰਿਹਾ ਜੇ, ਮਤਲਬ ਜੱਗਾ, ਤੇ ਮੈਨੂੰ ਲਵਾਇਆ ਵੀ ਉਹਨੇ ਹੀ ਜੇ।
ਕੌਣ ਵਿਕਾਉਂਦਾ ਰਿਹਾ ਜੀ? ਅੱਛਾ ਜੀ।
ਤੇ ਹੁਣ ਮੇਰੇ ਭਰਾ ਦੀ ਗੱਡੀ ਨਹੀਂ ਜੇ ਲੱਗਣ ਦਿੰਦਾ ਉੱਥੇ। ਮੇਰੇ ਭਰਾ ਵੱਲੋਂ ਕਹਿੰਦਾ ਵਾ ਕਿ ਗੱਡੀ ਨਹੀਂ ਲੱਗਣ ਦੇਣੀ ਜਦ ਤੱਕ।
ਕਿਉਂ ਨਹੀਂ ਲੱਗਣ ਕਿਉਂ ਨਹੀਂ ਲੱਗਣ ਦਿੰਦਾ?
ਸਰ ਉਹ ਕਹਿੰਦਾ ਵਾ ਵੀ ਤੂੰ ਮੇਰਾ ਕੰਮ ਕਰ ਫਿਰ ਦੁਬਾਰਾ। ਤੇ ਮੈਂ ਮਹਾਂ ਮੇਰੇ ਘਰਦਿਆਂ ਨੇ ਦਵਾਈ ਦਵਾਈ ਕਰਾ ਕੇ ਤੇ ਮੇਰਾ ਥੋੜ੍ਹਾ ਇਲਾਜ ਕਰਾਇਆ ਜੇ।
ਬੜੀ ਮੁਸ਼ਕਿਲ ਲੱਗੇ ਤੇ ਹੁਣ ਮੇਰੇ ਭਰਾ ਦੀ ਗੱਡੀ ਨਹੀਂ ਲੱਗਣ ਦਿੰਦਾ ਤੇ ਉਹ ਇਹ- ਇਹੋ ਹੀ ਦਬਾਅ ਪਾਉਂਦਾ ਵਾ ਵੀ ਕੀ ਨਾਂ ਲਈਦਾ ਵਾ, ਤੂੰ ਕੰਮ ਕਰ ਮੇਰਾ।
ਹੁਣ ਕੀ ਆਸ਼ਵਾਸਨ ਦਵਾਇਆ ਡੀ ਸੀ
ਪਿੱਛੇ ਪਿੱਛੇ ਮਾੜਾ।
ਹਾਂਜੀ, ਕਿਹਾ ਵਾ ਜੀ ਕਾਰਵਾਈ ਕਰਾਂਗੇ, ਵੇਖੋ ਹੁਣ ਕੀ ਕਰਦੇ ਆ ਕੀ ਨਹੀਂ ਕਰਦੇ। ਅੱਗੇ ਵੀ ਦਰਖਾਸਤ ਦਿੱਤੀ ਸਰ, ਕੋਈ ਕੋਈ ਫਾਇਦਾ ਨਹੀਂ ਹੋਇਆ ਦਰਖਾਸਤ ਦੇਣ ਦਾ, ਤੇ ਹੁਣ ਫਿਰ ਦਰਖਾਸਤ ਦਿੱਤੀ ਅੰਦਰ, ਵੇਖੋ ਹੁਣ ਕੀ ਕਰਦੇ ਆ ਜੀ।
ਸਮਝਦੇ ਕਿ ਮਸਲਾ ਤੁਹਾਡਾ ਹੱਲ ਹੋਏਗਾ, ਉਹ ਪਰਚਾ ਤੇ ਹੋਏਗਾ?
ਹਾਂਜੀ, ਪ੍ਰਸ਼ਾਸਨ ਤੋਂ ਤੇ ਕਹਿ ਰਹੇ ਆ ਮਹਾਰਾਜ।
ਕੰਟਰੈਕਟਰ ਭਾਈ ਥੋੜਾ।
Thank you.